ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਰ ਆਈ ਦਰੁਸਤ ਆਈ। ਬਹੁਤ ਬਹੁਤ ਧੰਨਵਾਦ ਜ਼ਿਲ੍ਹਾ ਪ੍ਰਸ਼ਾਸਨ ਦਾ ਔਰ ਟੂਰਿਜ਼ਮ ਵਿਭਾਗ ਦਾ ਔਰ ਖਾਸ ਕਰਕੇ ਅੰਮ੍ਰਿਤਸਰ ਦੇ ਮੈਂਬਰ ਗੁਰਜੀਤ ਸਿੰਘ ਔਜਲਾ ਸਾਹਿਬ ਦਾ, ਕਿਉਂਕਿ ਬੜੇ ਲੰਮੇ ਸਮੇਂ ਤੋਂ ਅਕਾਲ ਸੇਵਾ ਫਾਊਂਡੇਸ਼ਨ ਵੱਲੋਂ ਇਹਨਾਂ ਕੋਲ ਮੰਗ ਕੀਤੀ ਜਾ ਰਹੀ ਸੀਗੀ ਕਿ ਉੱਥੇ ਜਿਹੜੇ ਗਰਿਆ- ਗਲਿਆਰੇ ਦੇ ਵਿੱਚ ਅ, ਬੁੱਤ ਲੱਗੇ ਸੀਗੇ ਭੰਗੜੇ ਵਾਲਿਆਂ ਦੇ, ਉਹ ਲਾਹ ਦਿੱਤੇ ਗਏ ਸੀ ਤੇ ਉੱਥੇ ਅਕਾਲੀ ਫੂਲਾ ਸਿੰਘ ਜੀ ਦਾ, ਜੱਸਾ ਸਿੰਘ ਰਾਮਗੜੀਆ ਜੀ ਦਾ, ਬਾਬਾ ਬੰਦਾ ਸਿੰਘ ਬਹਾਦਰ ਦਾ, ਸਰਦਾਰ ਹਰੀ ਸਿੰਘ ਨਲੂਆ ਜੀ, ਸ਼ਾਮ ਸਿੰਘ ਅਟਾਰੀ ਔਰ ਜਨਰਲ ਹਰਬਖਸ਼ ਸਿੰਘ ਜੀ ਤੇ ਜਨਰਲ ਜਗਜੀਤ ਸਿੰਘ ਅਰੋੜਾ ਜੀ, ਇਹ ਉਹ ਸ਼ਖਸੀਅਤਾਂ ਨੇ ਜਿਨ੍ਹਾਂ ਬਾਰੇ ਮੈਨੂੰ ਲੱਗਦਾ ਕੋਈ ਦੱਸਣ ਦੀ ਲੋੜ ਨਹੀਂ। ਇਹਨਾਂ ਯੋਧਿਆਂ ਦੇ ਯਾਦਗਾਰਾਂ ਬਣਨੀਆਂ ਬੜੀ ਜ਼ਰੂਰੀ ਆ, ਕਿਉਂਕਿ ਲੱਖਾਂ ਸ਼ਰਧਾਲੂ ਜਿੱਥੇ ਗੁਰੂ ਸਾਹਿਬ ਦੇ ਦਰਸ਼ਨਾਂ ਲਈ ਆਉਂਦੇ ਆ, ਗੁਰੂ ਦੇ ਚਰਨਾਂ ਦੇ ਵਿੱਚ ਜਿੱਥੇ ਨਮਸਕਾਰ ਕਰਨ ਦੇ ਲਈ ਆਉਂਦੇ ਆ, ਤੇ ਉੱਥੇ ਸੂਰਬੀਰ ਯੋਧਿਆਂ ਦਾ ਇਤਿਹਾਸ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਨੂੰ, ਬੱਚਿਆਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਐਸੇ ਜਰਨੈਲ ਜਿਨ੍ਹਾਂ ਦੇ ਬਹਾਦਰੀ ਭਰੇ ਕਿੱਸੇ ਨੇ ਸਾਡੀ ਕੌਮ ਦੇ ਲਈ, ਸਾਡੇ ਦੇਸ਼ ਦੇ ਲਈ ਕੀ ਕੁਛ ਇਹਨਾਂ ਕੀਤਾ। ਇਸ ਕਰਕੇ ਐਸੀਆਂ ਯਾਦਗਾਰਾਂ ਜਿਹੜੀਆਂ ਵਾ ਗਲਿਆਰੇ ਦੇ ਵਿੱਚ ਜਿੱਥੇ ਬਣੀਆਂ, ਉੱਥੇ ਕੰਪਨੀ ਬਾਗ ਦੇ ਵਿੱਚ ਵੀ ਬਣਨੀਆਂ ਚਾਹੀਦੀਆਂ। ਔਰ ਇੱਥੇ ਵੀ ਮਹਾਰਾਜਾ ਰਣਜੀਤ ਸਿੰਘ ਜੀ ਦਾ ਬੁੱਤ ਡਿੱਗਣ ਵਾਲਾ ਸੀ ਔਰ ਉਹ ਚੌਵੀ ਦੇ ਵਿੱਚ ਇੱਕ ਕਰੋੜ ਰੁਪਇਆ ਸਮਾਰਟ ਸਿਟੀ ਤਹਿਤ ਪਾਸ ਹੋਇਆ ਸੀ ਤੇ ਪਚਾਨਵੇਂ ਲੱਖ ਦੀ ਲਾਗਤ ਦੇ ਨਾਲ ਉੱਥੇ ਵੀ ਕੰਮ ਜਿਹੜਾ ਵਾ ਸ਼ੁਰੂ ਹੋ ਗਿਆ। ਉਹ ਵੀ ਮੈਂ ਦੁਬਾਰਾ ਤੋਂ ਪ੍ਰਸ਼ਾਸਨ ਦਾ ਤੇ ਐਮਪੀ ਸਾਹਿਬ ਦਾ ਧੰਨਵਾਦ ਕਰਦਾ।
ਕਦੋਂ ਕੁ ਤੱਕ ਲੋਕ ਅਰਪਿਤ ਹੋ ਜਾਣਗੇ ਇਹ ਜਿਹੜੇ ਸਟੈਚੂ ਨੇ?
ਬਹੁਤ ਜਲਦ ਜੀ, ਥੋੜੇ ਦਿਨਾਂ 'ਚ ਹੀ ਹੋ ਜਾਊਗਾ। ਔਰ ਬਾਕੀ ਦੇ ਸਟੈਚੂਆਂ ਦੀ ਵੀ ਜਿਹੜੀ ਮੰਗ ਕੀਤੀ ਆ, ਔਰ ਮੈਂ ਦੱਸਿਆ ਸੀ ਕਿ ਅੰਮ੍ਰਿਤਸਰ ਅੱਜ ਪਾਕਿਸਤਾਨ ਦਾ ਹਿੱਸਾ ਹੋਣਾ ਸੀ ਜੇ ਜਨਰਲ ਹਰਬਖਸ਼ ਸਿੰਘ ਨਾ ਹੁੰਦੇ, ਉੱਨੀ ਸੌ ਪੈਂਹਠ ਦੀ ਜੰਗ ਦੇ ਹੀਰੋ, ਉਹਨਾਂ ਦੀ ਵੀ ਯਾਦਗਾਰ ਬਣਨੀ ਬੜੀ ਜ਼ਰੂਰੀ ਆ। ਭਾਈ ਮਹਾ ਸਿੰਘ ਦੀ ਯਾਦਗਾਰ ਬਣਨੀ ਬੜੀ ਜ਼ਰੂਰੀ। ਗੋਲਡਨ ਗੇਟ ਦਾ ਨਾਂ ਹੀ ਭਾਈ ਮਹਾ ਸਿੰਘ ਗੇਟ ਹੋਣਾ ਚਾਹੀਦਾ। ਜੇ ਭਾਈ ਮਹਾ ਸਿੰਘ ਦਸਵੇਂ ਪਾਤਸ਼ਾਹ ਤੋਂ ਵਿਦਾਵਾ ਨਾ ਪੜਵਾਉਂਦੇ ਤੇ ਸ਼ਾਇਦ ਅੱਜ ਮਾਝਾ ਜਿਹੜਾ ਟੁੱਟ ਜਾਣਾ ਸੀ, ਸਿੱਖੀ ਤੋਂ ਬੇਮੁਖ ਹੋ ਜਾਣਾ ਸੀ। ਇਸ ਕਰਕੇ ਐਸੇ ਯੋਧਿਆਂ ਦੀਆਂ ਯਾਦਗਾਰਾਂ ਤੇ ਦਿਨ ਸਾਨੂੰ ਰਲ ਮਿਲ ਕੇ ਮਨਾਉਣੇ ਚਾਹੀਦੇ ਆ। ਤੇ ਬਾਕੀ ਦੇ ਸਟੈਚੂ ਵੀ ਜਿਹੜੇ ਆ, ਉਹ ਬਹੁਤ ਜਲਦ ਜਿਹੜੇ ਸਰਕਾਰ ਤੋਂ ਮੰਗ ਕੀਤੀ, ਆਸ ਕਰਦੇ ਆ ਕਿ ਉਹ ਭੇਜਣਗੇ ਤੇ ਲਾਉਣਗੇ। ਤੇ ਇਹਨਾਂ ਦੇ ਨਾਲ ਇੱਥੇ ਹੋਰ ਨੌਜਵਾਨਾਂ ਨੂੰ ਰੱਖਿਆ ਜਾਵੇ, ਜਿਹੜੇ ਲੋਕ ਬਾਹਰੋਂ ਆਉਂਦੇ ਨੇ ਘੁੰਮਣ ਦੇ ਲਈ, ਉਹ ਇਹਨਾਂ ਦਾ ਇਤਿਹਾਸ ਦੱਸ ਸਕਣ ਤੇ ਕੁਰਬਾਨੀਆਂ ਭਰਾ ਇਤਿਹਾਸ ਤੇ ਇਹਦੇ ਵਿਰਾਸਤਾਂ ਦੇ ਪ੍ਰੋਪਰ ਅੰਮ੍ਰਿਤਸਰ ਦੇ ਵਿੱਚ ਜਿੱਥੇ ਜਿੱਥੇ ਜੋ ਜੋ ਹੈਗਾ ਗਾਈਡ ਕਰਕੇ ਦੱਸਿਆ ਜਾਵੇ।
ਸਾਂਭ ਸੰਭਾਲ ਕਿਵੇਂ ਹੋਊਗੀ ਇਹਨਾਂ ਦੀ?
ਸਾਂਭ ਸੰਭਾਲ ਦੇ ਲਈ ਮੈਂ ਬੇਨਤੀ ਕਰ ਚੁੱਕਾ ਕਿ ਉੱਥੇ ਘੱਟੋ ਘੱਟ ਬੰਦੇ ਰੱਖਣੇ ਚਾਹੀਦੇ ਵੱਧ ਤੋਂ ਵੱਧ, ਉਹ ਮੁੰਡੇ ਜਿਹੜੇ ਦੱਸਣਗੇ, ਨੌਜਵਾਨ ਜਿਹੜੇ ਕਿੱਦਾਂ ਕਿੱਦਾਂ ਇਹਨਾਂ ਯੋਧਿਆਂ ਦੇ ਇਤਿਹਾਸ ਹੀ, ਕਿੱਥੋਂ ਕਿੱਥੋਂ ਕੀ ਕੀ ਕੁਰਬਾਨੀਆਂ ਭਰਿਆ, ਉਹ ਸਾਰਾ ਦੱਸ ਕੇ ਲੋਕਾਂ ਨੂੰ ਗਾਈਡ ਕੀਤਾ ਜਾਵੇ। ਔਰ ਖਾਸ ਕਰਕੇ ਅੰਮ੍ਰਿਤਸਰ ਦੇ ਕੰਪਨੀ ਬਾਗ ਦੇ ਵਿੱਚ ਵੀ ਬਹੁਤ ਸਾਰੀਆਂ ਵਿਰਾਸਤਾਂ, ਉਹਨਾਂ ਬਾਰੇ ਵੀ ਦੱਸਿਆ ਜਾਵੇ।